ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, Jai peera di, ਜੈ ਮਸਤਾਂ ਦੀ। ਸੋ ਆਸ ਕਰਦੇ ਹਾਂ ਸਭ ਵਧੀਆ ਹੋਵੋਗੇ, ਕੁਸ਼ਲ ਮੰਗਲ ਹੋਵੋਗੇ। ਆਓ ਜੀ, ਅਸੀਂ ਅੱਜ ਫਿਰ ਰੂਬਰੂ ਕਰਨ ਜਾ ਰਹੇ ਹਾਂ ਤੁਹਾਡੇ ਲਈ dharmik video. ਸੋ ਵੀਡੀਓ ਦਾ ਟਾਈਟਲ ਹੈਗਾ ਜੀ, ਆਓ ਚੱਲੀਏ ਪੀਰ ਬਾਬਾ ਤੁਗਲ ਸਾਹ ਜੀ ਦੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਪੀਰ ਬਾਬਾ ਤੁਗਲ ਸਾਹ ਜੀ ਦਰਬਾਰ ਤੇ, ਤੇ ਜਿੱਥੇ ਕਿ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ। ਮੇਰੇ ਪੀਰ ਬਾਬਾ ਤੁਗਲ ਸਾਹ ਜੀ ਦੇ ਦਰ ਤੋਂ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਸੋ ਉੱਥੇ ਤੁਸੀਂ ਜਿਨ੍ਹਾਂ ਨੇ ਡੰਗਰ ਪਸ਼ੂ ਰੱਖੇ ਹੋਏ ਨੇ, ਉੱਥੋਂ ਤੁਸੀਂ ਮੱਝਾਂ ਗਾਵਾਂ ਵਾਸਤੇ ਜਿਹੜਾ ਕਿ ਤੁਸੀਂ ਰੱਸਾ ਵੀ ਬਣਵਾ ਕੇ ਲੈ ਕੇ ਆ ਸਕਦੇ ਹੋ, ਕੀਲਾ ਵੀ ਬਣਵਾ ਕੇ ਲੈ ਕੇ ਆ ਸਕਦੇ ਹੋ, ਔਰ ਉੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਹਿੰਦੂ ਮੁਸਲਿਮ ਜੋ ਵੀ ਹੈ, ਸਾਰੇ ਹੀ ਉੱਥੇ ਮੱਥਾ ਟੇਕਣ ਵਾਸਤੇ ਜਾਂਦੇ ਨੇ। ਚਲੋ ਆਓ ਵਧਦੇ ਹਾਂ ਵੀਡੀਓ ਵੱਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਫੇਸਬੁੱਕ ਤੇ ਨਾਮ ਹੈਗਾ ਜੀ, ਸਾਡਾ ਪੇਜ ਬਣਿਆ ਹੋਇਆ ਹੈ ਲੱਡੂ ਨਾਗਰਾ, ਸੋ ਪੇਜ ਨੂੰ ਫੋਲੋ ਕਰ ਲਿਓ। ਚਲੋ ਆਓ ਵਧਦੇ ਹਾਂ ਫਿਰ ਵੀਡੀਓ ਵੱਲ। ਸੋ ਇਹ ਹੈਗਾ ਤਪਸਥਾਨ ਬਾਬਾ ਕ੍ਰਿਸ਼ਨ ਗਿਰੀ ਮਹਾਰਾਜ ਜੀ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸੋ ਜਿਹੜਾ ਜਿਹੜਾ ਵੀ ਇੱਥੇ ਮੱਥਾ ਟੇਕਣ ਆਇਆ, ਉਹਨਾਂ ਦੀ ਮਨੋਕਾਮਨਾ ਪੂਰੀ ਹੋਈ ਹੈ। ਸੋ ਸਾਡੀ ਵੀਡੀਓ ਦੇਖ ਕੇ ਇੱਕ ਵਾਰੀ ਜ਼ਰੂਰ ਪਹੁੰਚਿਓ ਪੀਰ ਬਾਬਾ ਤੁਗਲ ਸਾਹ ਜੀ ਦੇ। ਸੋ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਫਿਰ ਅਸੀਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ। Okay, bye bye, take care.